ਹਾਂਜੀ ਦੋਸਤੋ, ਆਪਾਂ ਤੁਹਾਡੇ ਕੋਲ ਇੱਕ ਅੱਜ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿੱਦਾਂ ਕਈ ਵਾਰ ਆਪਣੇ ਕੋਲੇ ਕੰਮਾਂ ਕਾਰਾਂ 'ਚ ਆਪਣੇ ਦਿੱਕਤ ਰਹਿੰਦੀ ਹੈ ਕੋਈ ਨਾ ਕੋਈ, ਹੈ ਨਾ, ਅਤੇ ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਨੂੰ ਜਿਵੇਂ ਆਪਣੇ ਮੱਛੀਆਂ ਨੇ, ਠੀਕ ਹੈ ਜੀ, ਉਹਨਾਂ ਨੂੰ ਮੰਨ ਲਓ ਆਪਾਂ ਨੂੰ ਆਟੇ ਦੀਆਂ ਗੋਲੀਆਂ ਜਿਹੜੀਆਂ ਵੱਟ ਕੇ ਪਾਉਣੀਆਂ ਚਾਹੀਦੀਆਂ ਨੇ। ਜੇਕਰ ਤੁਸੀਂ ਇਹਨਾਂ ਨੂੰ ਲਗਾਤਾਰ 21 ਦਿਨ ਆਟੇ ਦੀਆਂ ਗੋਲੀਆਂ ਵੱਟ ਕੇ ਪਾਉਂਦੇ ਹੋ ਸਵੇਰੇ ਸ਼ਾਮ ਜਦੋਂ ਤੁਹਾਡਾ ਟਾਈਮ ਲੱਗਦਾ, ਲਗਾਤਾਰ ਤੁਸੀਂ 21 ਦਿਨ ਪਾਉਂਗੇ ਤਾਂ ਤੁਹਾਨੂੰ ਇਹਦਾ ਕੋਈ ਨਾ ਕੋਈ ਜਿਹੜਾ ਹੈਗਾ ਰਿਜ਼ਲਟ ਵਧੀਆ ਮਿਲੂਗਾ, ਠੀਕ ਹੈ। ਇਹ ਸਾਰੇ ਨੁਕਤੇ ਅਸੀਂ ਅਪਣਾਏ ਹੋਏ ਆ। ਇਹ ਕੋਈ ਵਹਿਮ ਭਰਮ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਵਹਿਮ ਸਾਨੂੰ ਜਾਂ ਕਿੱਦਾਂ। ਇਹ ਇੱਕ ਜਿਹੜਾ ਹੈਗਾ ਪੁੰਨ ਹੈ ਇੱਕ ਤਰ੍ਹਾਂ ਦਾ, ਵੀ ਅਸੀਂ ਜਦੋਂ ਕਿਸੇ ਲਈ ਟਾਈਮ ਕੱਢ ਕੇ ਅਸੀਂ ਕਿਸੇ ਨੂੰ ਖਾਣਾ ਦਿੰਦੇ ਹਾਂ, ਭੋਜਨ ਦਿੰਦੇ ਹਾਂ, ਠੀਕ ਹੈ, ਅਤੇ ਉਹ ਭੋਜਨ ਦੀ ਉਹਨੂੰ ਜ਼ਰੂਰਤ ਹੁੰਦੀ ਹੈ, ਅਤੇ ਇਸ ਲਈ ਆਪਾਂ ਜਿਹੜੀਆਂ ਆਟੇ ਦੀਆਂ ਗੋਲੀਆਂ ਪਾਵਾਂਗੇ ਮੱਛੀ ਨੂੰ, ਠੀਕ ਹੈ, ਅਤੇ ਉਹ ਖਾਊਗੀ, ਠੀਕ ਹੈ। ਭਗਵਾਨ ਪਰਮਾਤਮਾ ਜਿਹੜਾ ਹੈਗਾ, ਮੰਨ ਲਓ ਉਸ ਚੀਜ਼ ਨੂੰ ਨੋਟ ਕਰਦਾ, ਉਹ ਦੇਖਦਾ ਵੀ ਕੋਈ ਬੰਦਾ ਇਹਨੂੰ ਪੁੰਨ ਕਰ ਰਿਹਾ ਅਤੇ ਮੈਂ ਵੀ ਇਹਦੀ ਜਿਹੜੀ ਹੈਗੀ ਇੱਛਾ ਪੂਰਤੀ ਕਰਾਂ, ਠੀਕ ਹੈ। ਉਹ ਕੁਦਰਤੀ ਢਾਂਚੇ ਦੀ ਗੱਲ ਹੈ ਵੀ ਉਹ ਕੋਈ ਨਾ ਕੋਈ ਆਪਣੀ ਜਿਹੜੀ ਇੱਛਾ ਗੀ ਉਹ ਇੱਦਾਂ ਪੂਰਤੀ ਹੋ ਜਾਂਦੀ ਹੈ, ਠੀਕ ਹੈ। ਇਸ ਲਈ ਇਸ ਨੂੰ ਕੋਈ ਵਹਿਮ ਭਰਮ ਨਾ ਮੰਨਿਆ ਜਾਵੇ ਅਤੇ ਜਿੰਨਾ ਕੁ ਹੋ ਸਕਿਆ ਤੁਸੀਂ ਇਸ ਗੱਲ ਨੂੰ ਫਾਲੋ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ, ਅਤੇ ਤੁਹਾਨੂੰ ਰਿਜ਼ਲਟ ਜਿਹੜੇ ਉਹ ਬਕਾਇਦਾ ਮਿਲਣਗੇ ਲਾਜ਼ਮੀ, ਠੀਕ ਹੈ ਜੀ। ਅਗਲੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।